ਜੀ ਪੰਜਾਬੀਆਂ ਨੂੰ ਬੜਾ ਮਾੜਾ ਚਸਕਾ ਪੈ ਗਿਆ ਕਿ ਬਾਹਰ ਜਾਣਾ, ਬਾਹਰ ਜਾਣਾ, ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਤੇ ਆਪ ਇੱਥੇ ਰਹਿ ਕੇ ਐਸ਼ਾਂ ਲੈਣੀਆਂ ਨੇ। ਅਗਲੇ ਨੇ ਅੱਜ ਕੀ ਕੀਤਾ? ਦੋ ਸੌ ਪੰਜ ਪੰਜਾਬੀ ਇੱਥੇ ਭੇਜਤੇ। ਕਿਉਂ? ਲੋੜ ਹੀ ਨਹੀਂ। ਅਗਲੇ ਪਤਾ ਕੀ ਕਹਿੰਦੇ? ਤੁਹਾਡੀ ਲੋੜ ਨਹੀਂ, ਨਿਕਲੋ, ਤੁਸੀਂ ਜਿੰਨਾ ਟਾਈਮ ਕੰਮ ਕੀਤਾ ਠੀਕ ਸੀ, ਹੁਣ ਤੁਹਾਡੀ ਲੋੜ ਨਹੀਂ, ਡੰਡੀ ਪੋ ਇੱਥੋਂ। ਰੋ ਰਹੇ ਨੇ, ਕੁਰਲਾ ਰਹੇ ਨੇ। ਬਾਈ ਜੀ, ਹੁਣ ਫਾਇਦਾ ਕੀ ਆ? ਤੁਸੀਂ ਆਪਣੇ ਕਰਜ਼ੇ ਚੱਕ ਕੇ, ਘਰ ਗਿਰਵੀ ਰੱਖ ਕੇ, ਗਹਿਣੇ ਗਿਰਵੀ ਰੱਖ ਕੇ, ਜ਼ਮੀਨਾਂ ਗਿਰਵੀ ਰੱਖ ਕੇ, ਜ਼ਮੀਨਾਂ ਵੇਚ ਕੇ, ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹੋ, ਉਹੀ ਪੈਸਾ ਇੱਥੇ ਲਾਇਆ ਕਰੋ ਬਾਈ ਜੀ ਪੰਜਾਬ 'ਚ। ਕਿਉਂ ਜਾਈਏ ਬਾਹਰ ਪੰਜਾਬ ਨੂੰ ਛੱਡ ਕੇ? ਫਿਰ ਇੱਥੋਂ ਪੰਜਾਬ 'ਚ ਜਾਂਦੇ ਆ, ਉੱਥੇ ਜਾ ਕੇ ਪੰਜਾਬ ਜਿੰਦਾਬਾਦ, ਇੰਡੀਆ ਜਿੰਦਾਬਾਦ। ਜਦੋਂ ਇੱਥੋਂ ਜਾਂਦੇ ਹੋ ਛੱਡ ਕੇ ਪੰਜਾਬ ਨੂੰ, ਉਦੋਂ ਤੁਹਾਨੂੰ ਪੰਜਾਬ ਤਾਂ ਯਾਦ ਆਉਂਦਾ ਨਹੀਂ। ਤੇ ਹੁਣ ਆ ਗਏ ਹੋ ਇੱਥੇ, ਕੰਮ ਕਰਨਾ ਪੈਣਾ। ਤੁਹਾਡੇ ਆਂਢ ਗੁਆਂਢ ਵੀ, ਤੁਹਾਡੇ ਰਿਸ਼ਤੇਦਾਰ ਵੀ ਤੁਹਾਨੂੰ ਟਿੱਚਰਾਂ ਕਰਨਗੇ, ਤੁਹਾਨੂੰ ਮਜ਼ਾਕ ਕਰਨਗੇ, ਪਰ ਤੁਹਾਨੂੰ ਇੱਥੇ ਪੰਜਾਬ 'ਚ ਰਹਿਣਾ ਪੈਣਾ, ਪੰਜਾਬ 'ਚ ਰਹਿ ਕੇ ਕੰਮ ਕਰਨਾ ਪੈਣਾ। ਹੁਣ ਟਿੱਚਰਾਂ ਵੀ ਸਹਿਣੀਆਂ ਤੇ ਕੰਮ ਵੀ ਪੰਜਾਬ 'ਚ ਕਰਨਾ ਪੈਣਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਉਹਨਾਂ ਮਾਂ-ਬਾਪਾਂ ਨੂੰ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਨੇ ਜਾਂ ਭੇਜ ਰਹੇ ਨੇ ਜਾਂ ਭੇਜ ਦਿੱਤਾ। ਬਾਈ ਜੀ, ਜੇ ਭੇਜ ਤਾਂ ਵਾਪਸ ਬੁਲਾ ਲਓ, ਇੱਜ਼ਤ ਨਾਲ, ਮਾਣ ਸਤਿਕਾਰ ਨਾਲ ਆਪਣੇ ਬੱਚਿਆਂ ਨੂੰ ਵਾਪਸ ਬੁਲਾ ਲਓ, ਨਹੀਂ ਤੇ ਅਗਲਿਆਂ ਨੇ ਐਂ ਕਹਿਣਾ ਵੀ ਡੰਡੀ ਪਾਓ, ਨਿਕਲੋ ਇੱਥੋਂ। ਨਾਲ ਤਾਂ ਜਹਾਜ਼ ਆਊਗਾ, ਨਾਲ ਮਿਲਟਰੀ ਆਊਗੀ ਵੀ ਦੁਬਾਰੇ ਨਾ ਇੱਧਰ ਨੂੰ ਝਾਕ ਲੈਣ। ਜੇ ਇੱਧਰ ਨੂੰ ਦੁਬਾਰੇ ਝਾਕ ਲਿਆ, ਟਾਕੀ ਚੋਂ ਬਸ ਧੱਕਾ ਦੇ ਦਿਓ। ਮਿਲਟਰੀ ਛੱਡ ਕੇ ਗਈ ਆ ਪੰਜਾਬ ਦੇ ਵਿੱਚ। ਪੰਜਾਬ 'ਚ ਰਹਿ ਕੇ ਤਾਂ ਕੰਮ ਹੁੰਦਾ ਨਹੀਂ, ਆਪਾਂ ਬਾਹਰ ਜਾਣਾ ਆ। ਬਾਈ ਜੀ, ਪੰਜਾਬੀਆਂ ਨੂੰ ਬੜਾ ਮਾੜਾ ਚਸਕਾ ਪੈ ਗਿਆ ਕਿ ਬਾਹਰ ਜਾਣਾ, ਬਾਹਰ ਜਾਣਾ, ਤੇ ਮਾਂ-ਬਾਪ ਨੂੰ ਵੀ ਬਾਈ ਜੀ ਬੜਾ ਭੈੜਾ ਚਸਕਾ ਪੈ ਗਿਆ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਤੇ ਆਪ ਇੱਥੇ ਰਹਿ ਕੇ ਐਸ਼ਾਂ ਲੈਣੀਆਂ ਨੇ। ਬਾਈ ਜੀ, ਆਹ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਜਿਨ੍ਹਾਂ ਦੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਗਏ ਹੋਏ ਨੇ। ਅਗਲੇ ਨੇ ਅੱਜ ਕੀ ਕੀਤਾ? ਦੋ ਸੌ ਪੰਜ ਪੰਜਾਬੀ ਇੱਥੇ ਭੇਜਤੇ। ਕਿਉਂ? ਲੋੜ ਹੀ ਨਹੀਂ। ਅਗਲੇ ਪਤਾ ਕੀ ਕਹਿੰਦੇ? ਤੁਹਾਡੀ ਲੋੜ ਨਹੀਂ, ਨਿਕਲੋ, ਤੁਸੀਂ ਜਿੰਨਾ ਟਾਈਮ ਕੰਮ ਕੀਤਾ ਠੀਕ ਸੀ, ਹੁਣ ਤੁਹਾਡੀ ਲੋੜ ਨਹੀਂ, ਡੰਡੀ ਪੋ ਇੱਥੋਂ। ਦੋ ਸੌ ਪੰਜ ਪੰਜਾਬੀ ਅੱਜ Trump ਨੇ ਇੱਥੇ ਭੇਜਤੇ, ਪੰਜਾਬ ਦੇ ਵਿੱਚ ਆ ਚੁੱਕੇ ਨੇ ਅੱਜ, ਤੇ ਮਾਂ-ਬਾਪ ਦੁਪਹਿਰ ਦੇ ਖੜੇ ਨੇ ਏਅਰਪੋਰਟ ਤੇ ਵੀ ਸਾਡੇ ਬੱਚੇ ਆਣਗੇ। ਰੋ ਰਹੇ ਨੇ, ਕੁਰਲਾ ਰਹੇ ਨੇ। ਬਾਈ ਜੀ, ਹੁਣ ਫਾਇਦਾ ਕੀ ਆ? ਤੁਸੀਂ ਆਪਣੇ ਕਰਜ਼ੇ ਚੱਕ ਕੇ, ਘਰ ਗਿਰਵੀ ਰੱਖ ਕੇ, ਗਹਿਣੇ ਗਿਰਵੀ ਰੱਖ ਕੇ, ਜ਼ਮੀਨਾਂ ਗਿਰਵੀ ਰੱਖ ਕੇ, ਜ਼ਮੀਨਾਂ ਵੇਚ ਕੇ, ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹੋ, ਉਹੀ ਪੈਸਾ ਇੱਥੇ ਲਾਇਆ ਕਰੋ ਬਾਈ ਜੀ ਪੰਜਾਬ 'ਚ। ਪੰਜਾਬ 'ਚ ਲੋਕ ਕਮਾ ਰਹੇ ਨੇ। ਅੱਜ ਮੈਂ ਆ ਬਾਈ ਜੀ, ਮੈਨੂੰ ਕੋਈ ਕਹੇ ਵੀ ਬਾਹਰ ਜਾ ਤੂੰ, ਜਾਣਾ ਹੀ ਨਹੀਂ। ਜਿੰਨੇ ਜੋਗੇ ਆ ਬਾਈ ਇੱਥੇ ਕਮਾਈ ਜਾਂਦੇ ਆ, ਠੀਕ ਆ, ਓਕੇ ਆ। ਕਿਉਂ ਜਾਈਏ ਬਾਹਰ ਪੰਜਾਬ ਨੂੰ ਛੱਡ ਕੇ? ਫਿਰ ਇੱਥੋਂ ਪੰਜਾਬ 'ਚ ਜਾਂਦੇ ਆ, ਉੱਥੇ ਜਾ ਕੇ ਪੰਜਾਬ ਜਿੰਦਾਬਾਦ, ਇੰਡੀਆ ਜਿੰਦਾਬਾਦ। ਉਸ ਸਮੇਂ ਪੰਜਾਬ ਨੂੰ ਭੁੱਲ ਜਾਂਦੇ ਆ ਜਦੋਂ ਇੱਥੋਂ ਜਾਂਦੇ ਹੋ ਬਾਈ। ਉਧਰ ਜਾ ਕੇ ਕਮਾ ਕੇ ਪਿਆ ਸਾਡਾ ਪੰਜਾਬ, ਸਾਡਾ ਪੰਜਾਬ। ਜਦੋਂ ਇੱਥੋਂ ਜਾਂਦੇ ਹੋ ਛੱਡ ਕੇ ਪੰਜਾਬ ਨੂੰ, ਉਦੋਂ ਤੁਹਾਨੂੰ ਪੰਜਾਬ ਤਾਂ ਯਾਦ ਆਉਂਦਾ ਨਹੀਂ।
ਤੇ ਹੁਣ ਆ ਗਏ ਹੋ ਉੱਥੇ, ਹੁਣ ਇੱਥੇ ਕੰਮ ਕਰਨਾ ਪੈਣਾ ਤੁਹਾਨੂੰ, ਕੰਮ ਕਰਨਾ ਪੈਣਾ। ਤੁਹਾਡੇ ਆਂਢ ਗੁਆਂਢ ਵੀ, ਤੁਹਾਡੇ ਰਿਸ਼ਤੇਦਾਰ ਵੀ ਤੁਹਾਨੂੰ ਟਿੱਚਰਾਂ ਕਰਨਗੇ, ਤੁਹਾਨੂੰ ਮਜ਼ਾਕ ਕਰਨਗੇ, ਪਰ ਤੁਹਾਨੂੰ ਇੱਥੇ ਪੰਜਾਬ 'ਚ ਰਹਿਣਾ ਪੈਣਾ, ਪੰਜਾਬ 'ਚ ਰਹਿ ਕੇ ਕੰਮ ਕਰਨਾ ਪੈਣਾ। ਜੇ ਪਹਿਲਾਂ ਹੀ ਆਪਾਂ ਕੰਮ ਕਰ ਲੈਂਦੇ ਚੱਜ ਨਾਲ, ਕਿਉਂ ਜਾਂਦੇ ਬਾਹਰ? ਹੁਣ ਟਿੱਚਰਾਂ ਵੀ ਸਹਿਣੀਆਂ ਤੇ ਕੰਮ ਵੀ ਪੰਜਾਬ 'ਚ ਕਰਨਾ ਪੈਣਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਉਹਨਾਂ ਮਾਂ-ਬਾਪਾਂ ਨੂੰ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਨੇ ਜਾਂ ਭੇਜ ਰਹੇ ਨੇ ਜਾਂ ਭੇਜ ਦਿੱਤਾ। ਬਾਈ ਜੀ, ਜੇ ਭੇਜ ਤਾਂ ਵਾਪਸ ਬੁਲਾ ਲਓ, ਇੱਜ਼ਤ ਨਾਲ, ਮਾਣ ਸਤਿਕਾਰ ਨਾਲ ਆਪਣੇ ਬੱਚਿਆਂ ਨੂੰ ਵਾਪਸ ਬੁਲਾ ਲਓ, ਨਹੀਂ ਤੇ ਅਗਲਿਆਂ ਨੇ ਐਂ ਕਹਿਣਾ ਵੀ ਡੰਡੀ ਪਾਓ, ਨਿਕਲੋ ਇੱਥੋਂ। ਨਾਲ ਤਾਂ ਜਹਾਜ਼ ਆਊਗਾ, ਨਾਲ ਮਿਲਟਰੀ ਆਊਗੀ ਵੀ ਦੁਬਾਰੇ ਨਾ ਇੱਧਰ ਨੂੰ ਝਾਕ ਲੈਣ। ਜੇ ਇੱਧਰ ਨੂੰ ਦੁਬਾਰੇ ਝਾਕ ਲਿਆ, ਟਾਕੀ ਚੋਂ ਬਸ ਧੱਕਾ ਦੇ ਦਿਓ। ਮਿਲਟਰੀ ਛੱਡ ਕੇ ਗਈ ਆ ਪੰਜਾਬ ਦੇ ਵਿੱਚ, ਪੰਜਾਬ 'ਚ ਦੋ ਸੌ ਪੰਜ ਪੰਜਾਬੀਆਂ ਨੂੰ ਛੱਡ ਕੇ ਗਈ ਆ ਮਿਲਟਰੀ, ਨਾਲ ਜਹਾਜ਼ ਆਇਆ ਸਪੈਸ਼ਲ ਵੀ ਦੁਬਾਰਾ ਨਾ ਇੱਧਰ ਨੂੰ ਮੂੰਹ ਕਰ ਲੈਣ। ਆਪਣੇ ਬੱਚਿਆਂ ਨੂੰ ਇੱਜ਼ਤ ਨਾਲ ਇੱਥੇ ਬੁਲਾ ਲਓ, ਚਾਹੇ ਉਹ ਕੈਨੇਡਾ ਨੇ ਚਾਹੇ ਅਮਰੀਕਾ ਨੇ, ਉਹਨਾਂ ਨੂੰ ਬੁਲਾ ਲਓ ਬਾਈ ਜੀ। ਕੰਮ ਧੰਦਾ ਐ ਨਹੀਂ, ਅਗਲੇ ਕੱਢ ਰਹੇ ਨੇ, deport ਕਰ ਰਹੇ ਨੇ, ਤਾਂ ਅੱਜ ਆ ਚੁੱਕੇ ਨੇ। ਹੁਣ ਬੇਸ਼ਰਮ ਹੋ ਕੇ ਆਪਾਂ ਨੂੰ ਇੱਥੇ ਕੰਮ ਕਰਨਾ ਪੈਣਾ, ਕਿਉਂਕਿ ਪਹਿਲਾਂ ਲੱਗਦਾ ਸੀ ਆਪਾਂ ਉੱਥੇ ਪੱਕੇ ਹੋ ਜਾਣੇ ਆ, ਪਰ ਹੁਣ Trump ਨੇ ਬਾਈ ਜੀ ਸ਼ਿਕੰਜਾ ਕੱਸ ਲਿਆ। ਉਹ ਚੀਮੇ ਦਾ ਗਾਣਾ ਉਹਨੇ ਟਰਾਂਸਲੇਟ ਕਰ ਲਿਆ, ਸੁਣ ਲਿਆ, ਜਿਹਦੇ ਕਹਿੰਦਾ ਸਾਨੂੰ ਨਹੀਂ ਪਰਵਾਹ ਹਨਾ Trump Trump ਦੀ, ਅਸੀਂ ਪੰਜਾਬੀ ਹੁੰਦੇ ਆ, ਜੱਟ ਹੁੰਦੇ ਆ। ਬਾਈ ਜੀ, ਅਗਲੇ ਨੇ ਸਾਰੇ ਹੀ ਭਜਾ ਤੇ ਅੱਜ ਦੋ ਸੌ ਪੰਜ ਪੰਜਾਬੀ ਪਹਿਲਾਂ ਇਹੀ ਕੱਢੇ ਆ, ਹੁਣ ਅਗਲੀ ਹਰਿਆਣੇ ਦੀ ਵੀ ਵਾਰੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਪੰਜਾਬੀ ਹੋ, ਅਣਖ ਹੈਗੀ ਆ, ਇੱਜ਼ਤ ਬਾਈ ਜੀ ਬਣਾ ਕੇ ਰੱਖਣਾ ਚਾਹੁੰਦੇ ਹੋ, ਜੇ ਤੁਹਾਡੇ ਬੱਚੇ ਬਾਹਰ ਨੇ, ਪਹਿਲਾਂ ਹੀ ਆਪਣੇ ਬੱਚਿਆਂ ਨੂੰ ਬੁਲਾ ਲਓ, ਨਹੀਂ ਤੇ ਅਗਲਿਆਂ ਨੇ ਕਹਿਣਾ ਵੀ ਡੰਡੀ ਪਾਓ, ਨਿਕਲੋ। ਨਾਲੇ ਜਹਾਜ਼ ਆਊ, ਨਾਲੇ ਮਿਲਟਰੀ ਆਊ, ਛੱਡ ਕੇ ਜਾਊ ਪੰਜਾਬ 'ਚ। ਨਾਲੇ ਤੁਹਾਡੇ ਰਿਸ਼ਤੇਦਾਰ ਤੰਗ ਕਰਨਗੇ, ਨਾਲੇ ਆਂਢ ਗੁਆਂਢ ਤੰਗ ਕਰਨਗੇ ਵੀ ਗਏ ਸੀ, ਕੁਝ ਨਹੀਂ ਬਣਿਆ, ਅਗਲੇ ਨੇ ਕੱਢਤਾ ਬਾਹਰ, ਆ ਗਏ ਇੱਥੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਹੱਥ ਜੋੜ ਕੇ ਬੇਨਤੀ ਹੈ ਬਾਈ ਜੀ, ਪੰਜਾਬ 'ਚ ਬੜਾ ਕੰਮ ਆ, ਕਰਨ ਵਾਲੇ ਬਣੋ। ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਆ ਗਿਆ, ਫੇਸਬੁੱਕ, ਇੰਸਟਾਗ੍ਰਾਮ, YouTube, Snapchat ਤੱਕ ਪੈਸਾ ਦੇਣ ਲੱਗ ਗਈ। ਲੋਕ ਉੱਥੋਂ ਪੈਸਾ ਕਮਾ ਰਹੇ ਨੇ ਬਾਈ, ਜ਼ਿਆਦਾ ਪੈਸਾ ਕਰਨਾ ਕੀ ਆ, ਜਿੰਨਾ ਜੋਗੇ ਕਮਾਣੇ ਆ ਕਮਾਓ, ਐਸ਼ ਕਰੋ, ਖਾਓ ਪੀਓ ਬਸ। ਵੀਡੀਓ ਨੂੰ ਸ਼ੇਅਰ ਕਰ ਦਿਓ। ਦੋ ਸੌ ਪੰਜ ਪੰਜਾਬੀਆਂ ਨੂੰ ਅੱਜ ਪੰਜਾਬ 'ਚ ਉੱਥੇ ਦੀ ਸਰਕਾਰ ਨੇ ਭੇਜਤਾ, ਮਿਲਟਰੀ ਛੱਡ ਕੇ ਗਈ ਅਮਰੀਕਾ ਦੀ ਨੇ, Trump ਨੇ ਭੇਜਤੇ ਵੀ ਤੁਹਾਡੀ ਲੋੜ ਨਹੀਂ ਬਾਈ, ਨਿਕਲੋ, ਤਾਂ ਉਹ ਨਿਕਲ ਚੁੱਕੇ ਨੇ। ਹੁਣ ਅਸੀਂ ਦੇਖਣਾ ਬਾਈ ਜੀ ਕੀ ਕਰਨਾ ਅੱਗੇ। ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ। ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਹੜੇ ਭੇਜਣਾ ਚਾਹੁੰਦੇ ਨੇ ਜਾਂ ਭੇਜ ਚੁੱਕੇ ਨੇ ਜਾਂ ਆਪਣੇ ਬੱਚਿਆਂ ਨੂੰ ਅਜੇ ਉੱਥੇ ਰੱਖਣਾ ਚਾਹੁੰਦੇ ਨੇ, ਉਹਨਾਂ ਨੂੰ ਕਹੋ ਬੱਸ ਲਿਆਓ, ਨਹੀਂ ਤੇ ਅਗਲਿਆਂ ਨੇ ਹੁਣ ਚੱਕ ਦਾ ਕੰਮ ਉਹ ਕੱਢਣਗੇ। ਸ਼ੇਅਰ ਕਰ ਦਿਓ ਜੀ, ਕੰਮ ਧੰਦਾ ਹੈ ਨਹੀਂ, ਸੀਰੀਅਸ ਹੋ ਕੇ ਕਹਿ ਰਹੇ ਆ, ਬੁਲਾ ਲਓ ਆਪਣੇ ਬੱਚਿਆਂ ਨੂੰ। ਅੱਜ ਉੱਥੇ ਮਾਂ-ਬਾਪ ਰੋ ਰਹੇ ਸੀ, ਕੁਰਲਾ ਰਹੇ ਸੀ ਏਅਰਪੋਰਟ ਦੇ ਕੋਲ, ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਬੱਚੇ ਸਾਡੇ ਤੱਕ ਆ ਰਹੇ ਆ, ਅਗਲਿਆਂ ਨੇ ਜੇਲ੍ਹ ਨਹੀਂ ਕੀਤਾ, ਉਹਨਾਂ ਨੂੰ ਜੇਲ੍ਹ ਨਹੀਂ ਭੇਜਿਆ, ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ। ਪਰ ਉਹਨਾਂ ਨੇ ਸਾਡੇ ਬੱਚੇ deport ਹੋ ਕੇ ਆ ਰਹੇ ਨੇ ਬਾਈ, ਉਹ ਤਾਂ ਆਉਣਗੇ, ਕੰਮ ਧੰਦਾ ਹੈ ਨਹੀਂ। ਨਾਲੇ ਜੇ ਆਪਾਂ ਲੀਗਲੀ ਤਰੀਕੇ ਨਾਲ ਜਾਵਾਂਗੇ ਫਿਰ ਨਹੀਂ, ਜੇ ਆਪਾਂ ਭੇਜਣੇ ਜਾਲੀ ਤਰੀਕੇ ਨਾਲ ਆ ਜਾਂ ਉੱਥੇ ਜਾ ਕੇ ਮਸ਼ਕਰੀਆਂ ਕਰਨੀਆਂ ਨੇ ਉਹ ਚੀਮੇ ਵਾਲੇ ਗੇਟ 'ਚ, ਹੋਣਾ ਹੀ ਆ ਬਈ ਇਦਾਂ। ਸ਼ੇਅਰ ਕਰ ਦਿਓ ਵੀਡੀਓ ਨੂੰ। ਸਤਿ ਸ੍ਰੀ ਅਕਾਲ ਜੀ।